ਸਤਿ ਸ਼੍ਰੀ ਅਕਾਲ ਜੀ, ਮੈਂ ਦੀਪ ਚਾਹਲ ਤੇ ਤੁਸੀਂ ਦੇਖ ਰਹੇ ਹੋ GUNN PUNJAB DE। ਜਿਸ ਗੱਲ ਦਾ ਡਰ ਸੀ ਉਹੀ ਹੋਇਆ। ਪੰਜਾਬ ਦੇ ਵਿੱਚ ਹੜ੍ਹਾਂ ਨੇ ਪਹਿਲਾਂ ਹੀ ਬਹੁਤ ਹੀ ਤਬਾਹੀ ਮਚਾਈ ਹੋਈ ਸੀ। ਸਤਲੁਜ ਦੇ ਨਾਲ ਲੱਗਦੇ, ਬਿਆਸ ਦੇ ਨਾਲ ਲੱਗਦੇ, ਦੂਸਰੇ ਪਾਸੇ ਆਪਾਂ ਜੇਕਰ ਗੱਲ ਕਰੀਏ ਘੱਗਰ ਦੇ ਨਾਲ ਲੱਗਦੇ ਜਿਹੜੇ ਇਲਾਕੇ ਨੇ, ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਤਬਾਹੀ ਆ ਜਿਹੜੀ ਉਹ ਮੱਚੀ ਹੋਈ ਸੀ, ਕਿਉਂਕਿ ਹੜ੍ਹਾਂ ਦਾ ਜਿਹੜਾ ਪਾਣੀ ਸੀ ਉਹ ਲਗਾਤਾਰ ਸਤਲੁਜ ਦੇ ਵਿੱਚ ਆ ਰਿਹਾ ਸੀ, ਕਿਉਂਕਿ ਭਾਖੜਾ ਦੇ ਵਿੱਚੋਂ ਸਤਲੁਜ ਦੇ ਵਿੱਚ ਆਉਂਦਾ ਸੀ, ਇਸ ਤੋਂ ਬਾਅਦ ਬਿਆਸ ਅਤੇ ਘੱਗਰ ਦੇ ਵਿੱਚ ਚਲਾ ਜਾਂਦਾ ਸੀ। ਘੱਗਰ ਦੇ ਵਿੱਚ ਫਲੋ ਥੋੜ੍ਹਾ ਜਿਹਾ ਘੱਟ ਸੀ, ਇਸ ਕਰਕੇ ਥੋੜ੍ਹੀ ਜਿਹੀ ਹਾਲੇ ਤੱਕ ਬਚਤ ਰਹੀ ਆ। ਪਰ ਦੂਸਰੇ ਪਾਸੇ ਲੁਧਿਆਣਾ ਦੇ ਨਾਲ ਲੱਗਦੇ ਪਿੰਡ ਸਸਰਾਲੀ ਅਤੇ ਹੋਰ ਜਿਹੜੇ ਹੋਰ ਵੀ ਇਲਾਕੇ ਨੇ, ਜਿਵੇਂ ਬੂਟ, ਰਾਵਤ, ਹਵਾਸ, ਸੀੜਾ, ਬੂਥਗੜ੍ਹ, ਮੰਗਲੀ, ਟਾਂਡਾ, ਢੇਰੀ, ਖਵਾਜੇ ਕੇ ਖਾਸੀ ਖੁਰਦ, ਮੰਗਲੀ ਕਾਦਰ, ਮੱਤਵਾੜਾ, ਮੰਗਟ, ਮਿਹਰਬਾਨ, ਇਹਨਾਂ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਸੀ ਕਿ ਤੁਸੀਂ ਇਹਨਾਂ ਇਲਾਕਿਆਂ ਨੂੰ ਖਾਲੀ ਕਰ ਦੇਵੋ, ਕਿਉਂਕਿ ਜਿਹੜਾ ਸਤਲੁਜ ਦਾ ਬੰਨ੍ਹ ਸੀਗਾ ਪਿੰਡ ਸਸਰਾਲੀ ਦੇ ਵਿੱਚ ਉਹ ਬਹੁਤ ਹੀ ਕਮਜ਼ੋਰ ਸੀਗਾ। ਬਹੁਤ ਸਾਰੇ ਲੋਕਾਂ ਨੇ ਵੀਡੀਓ ਬਣਾ ਕੇ ਅਪੀਲ ਵੀ ਕੀਤੀ ਆਪਣੀ ਤਰਫੋਂ ਕਿ ਵੱਧ ਤੋਂ ਵੱਧ ਲੋਕ ਇਸ ਜਗ੍ਹਾ ਤੇ ਪਹੁੰਚੋ, ਪਰ ਉੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦਾ ਦੱਸਣਾ ਕਿ ਕਈ ਲੋਕਾਂ ਨੇ ਥੋੜ੍ਹਾ ਟਾਈਮ ਕੰਮ ਕੀਤਾ ਤਾਂ ਇਸ ਤੋਂ ਬਾਅਦ ਉਹ ਇੱਥੋਂ ਚਲੇ ਜਾਂਦੇ ਨੇ। ਤਾਂ ਨਾਲ ਨਾਲ ਲੋਕਾਂ ਨੇ ਉੱਥੇ ਮਹਾਰਾਜ ਦਾ ਪ੍ਰਕਾਸ਼ ਵੀ ਕੀਤਾ ਸੀ ਤਾਂ ਕਿ ਉੱਥੇ ਜਿਹੜਾ ਬੰਨ੍ਹ ਆ ਉਹ ਨਾ ਟੁੱਟੇ। ਪਰ ਹੁਣ ਤੁਸੀਂ ਨਾਲ ਇੱਕ ਮੈਂ ਵੀਡੀਓ ਸ਼ੇਅਰ ਕਰਨ ਲੱਗਿਆ, ਇਸ ਵੀਡੀਓ ਨੂੰ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਹਫੜਾ ਦਫੜੀ ਹੈ ਜਿਹੜੀ ਉਹ ਮੱਚੀ ਹੋਈ ਹੈ, ਕਿਉਂਕਿ ਜਿਹੜਾ ਸਤਲੁਜ ਦਾ ਬੰਨ੍ਹ ਹੈ ਉਹ ਲੋਕ ਦੱਸਦੇ ਨਜ਼ਰ ਆ ਰਹੇ ਨੇ ਕਿ ਉਹ ਹੁਣ ਉਹ ਬੰਨ੍ਹ ਹੁਣ ਟੁੱਟ ਚੁੱਕਿਆ ਗਾ। ਹੁਣ ਇਸ ਦੇ ਨਾਲ ਬਹੁਤ ਸਾਰੇ ਪਿੰਡਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਹੋ ਸਕਦਾ ਅਤੇ ਨਾਲ ਹੀ ਇਹ ਜਿਹੜਾ ਪਾਣੀ ਆ ਇਹ ਸ਼ਹਿਰੀ ਇਲਾਕੇ ਲੁਧਿਆਣੇ ਦੇ ਵਿੱਚ ਵੀ ਆਉਣ ਦੀ ਸੰਭਾਵਨਾ ਹੈਗੀ ਆ। ਸੋ ਹੁਣ ਅੱਗੇ ਕੀ ਬਣਦਾ ਇਹ ਤਾਂ ਹੁਣ ਪ੍ਰਮਾਤਮਾ ਨੂੰ ਪਤਾ, ਪਰ ਤੁਹਾਨੂੰ ਅੱਜ ਦੀ ਇਹ ਇੱਕ ਤਾਜ਼ੀ ਅਪਡੇਟ ਹੈ ਜੋ ਕਿ ਲੁਧਿਆਣਾ ਦੇ ਪਿੰਡ ਸਸਰਾਲੀ ਤੋਂ ਹੈ। ਜਿਹੜਾ ਬੰਨ੍ਹ ਸੀਗਾ ਉਹ ਲਗਾਤਾਰ ਕਮਜ਼ੋਰ ਹੁੰਦਾ ਗਿਆ। ਲੋਕਾਂ ਨੇ ਆਪਣੀ ਤਰਫੋਂ ਜਿੰਨੀ ਕੋਸ਼ਿਸ਼ ਹੁੰਦੀ ਕਰੀ, ਪਰ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਉਹ ਕਾਮਯਾਬ ਨਹੀਂ ਹੋ ਸਕੇ। ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪਹਿਲਾਂ ਹੀ ਬਹੁਤ ਹੀ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਆ। ਸੋ ਦਰਸ਼ਕੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਿਹੜੇ ਆਸ-ਪਾਸ ਦੇ ਲੋਕ ਨੇ ਉਹ ਅਲਰਟ ਹੋ ਜਾਣ, ਆਪਣਾ ਜਿਹੜਾ ਸਮਾਨ ਸੱਪਾ ਉਹਨੂੰ ਪਹਿਲਾਂ ਹੀ ਸਾਂਭ ਲੈਣ, ਕਿਉਂਕਿ ਪ੍ਰਸ਼ਾਸਨ ਨੇ ਵੀ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਇਹ ਜਿਹੜੇ ਪਿੰਡ ਨੇ ਸਸਰਾਲੀ ਦੇ ਨਾਲ ਲੱਗਦੇ ਪਿੰਡ, ਇਹਨਾਂ ਨੂੰ ਖਾਲੀ ਕਰ ਦਿੱਤਾ ਜਾਵੇ। ਸੋ ਇਸ ਵੀਡੀਓ ਨੂੰ ਹੋਰਾਂ ਤੱਕ ਜ਼ਰੂਰ ਸ਼ੇਅਰ ਕਰਿਓ। ਹੋਰ ਕੋਈ ਨਵੀਂ ਅਪਡੇਟ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤੁਸੀਂ ਦੇਖਦੇ ਰਹੋ GUNN PUNJAB DE।